Samana Today ਤੁਹਾਡਾ ਸਵਾਗਤ ਹੈ। ਸਤਿ ਸ੍ਰੀ ਅਕਾਲ, ਨਮਸਕਾਰ। ਅੱਜ ਸਮਾਣਾ ਦੀ ਐਸਡੀਐਮ ਰੀਚਾ ਗੋਇਲ ਵੱਲੋਂ ਵੱਖ-ਵੱਖ ਅਧਿਕਾਰੀਆਂ ਨਾਲ ਵਾਹਨਾਂ ਦੇ ਚਲਾਨ ਕੱਟੇ। ਅੱਜ ਸਮਾਣਾ ਦੀ ਐਸਡੀਐਮ ਰੀਚਾ ਗੋਇਲ ਵੱਲੋਂ ਵੱਖ-ਵੱਖ ਅਧਿਕਾਰੀਆਂ, ਮਾਈਨਿੰਗ ਅਫਸਰ ਹੁਸਨਪ੍ਰੀਤ, ਡੀਐਸਪੀ ਫਤਿਹ ਸਿੰਘ ਬਰਾੜ, ਨਾਇਬ ਤਹਿਸੀਲਦਾਰ ਗੁਰਬਖਸ਼ ਸਿੰਘ, ਡੀਡੀਪੀਓ ਗੁਰਮੀਤ ਸਿੰਘ, ਜੰਗਲਾਤ ਅਫਸਰ ਜਗਦੀਪ ਸਿੰਘ, ਸਿਟੀ ਥਾਣਾ ਮੁਖੀ ਜਸਪ੍ਰੀਤ ਸਿੰਘ, ਟ੍ਰੈਫਿਕ ਪੁਲਿਸ ਮੁਖੀ ਝਿਰਮਲ ਸਿੰਘ ਵੱਲੋਂ ਇੱਕ ਟੀਮ ਬਣਾ ਕੇ ਅੱਜ ਬੰਦਾ ਸਿੰਘ ਬਹਾਦਰ ਚੌਕ ਤੇ ਨਾਕਾਬੰਦੀ ਕਰਕੇ ਵੱਡੇ ਵਾਹਨਾਂ ਦੀ, ਟਿੱਪਰ ਟਰਾਲੀ ਦੀ ਚਲਾਨ ਕੱਟੇ। ਦੋ ਲੱਖ ਰੁਪਏ ਤੱਕ ਅੱਜ ਚਲਾਨ ਕੱਟੇ ਗਏ, ਕਈ ਟਰਾਲੇ ਬਾਉਂਡ ਕੀਤੇ ਗਏ। ਐਸਡੀਐਮ ਰੀਚਾ ਗੋਇਲ ਅਤੇ ਡੀਐਸਪੀ ਫਤਿਹ ਸਿੰਘ ਬਰਾੜ ਨੇ ਲੋਕਾਂ ਨੂੰ ਅਤੇ ਸਕੂਲ ਬੱਸ ਅਤੇ ਵੈਨਾਂ ਵਾਲਿਆਂ ਨੂੰ ਸਖਤ ਨਿਰਦੇਸ਼ ਦਿੱਤੇ ਹੈ ਕਿ ਉਹ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਅਤੇ ਵੱਡੇ ਵਾਹਨ ਆਪਣੇ ਪੂਰੇ ਕਾਗਜ਼ ਆਪਣੇ ਨਾਲ ਰੱਖਣ, ਤਾਂ ਕਿ ਕਿਸੇ ਨੂੰ ਖੱਜਲ ਖੁਆਰ ਨਾ ਹੋਣਾ ਪਵੇ। ਚੈਕਿੰਗ ਅਭਿਆਨ ਤੁਹਾਡਾ ਚੱਲ ਰਿਹਾ ਹੈ, ਕਿਆ ਚਲਾਨ ਕੱਟੇ, ਕੀ ਅਭਿਆਨ ਹੈ ਪੰਜਾਬ ਸਰਕਾਰ ਵੱਲੋਂ ਤੇ ਤੁਸੀਂ ਆਪਣੇ ਵੱਲੋਂ ਕਰ
ਹਾਂਜੀ ਹਾਂਜੀ। ਦੇਖੋ, ਸਾਨੂੰ ਪੰਜਾਬ ਸਰਕਾਰ ਦੀਆਂ ਹਦਾਇਤਾਂ ਨੇ ਤੇ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਵੱਲੋਂ ਸਾਨੂੰ ਹਦਾਇਤਾਂ ਪ੍ਰਾਪਤ ਹੋਈਆਂ ਨੇ ਕਿ ਜਿੰਨੇ ਵੀ ਹੈਵੀ ਵਹੀਕਲਸ ਨੇ, ਟਿੱਪਰਸ ਨੇ, ਟਰੱਕਸ ਨੇ ਜਾਂ ਅਦਰਵਾਈਜ਼ ਜਿੰਨੇ ਵੀ vehicle those are plying on the road, ਤੇ ਅਸੀਂ ਉਹਨਾਂ ਦੀ ਇਹ ਚੈਕਿੰਗ ਕਰਨੀ ਹੈ ਵੀ ਕਿਤੇ ਕੋਈ ਇਲੀਗਲ ਵਹੀਕਲ ਨਾ ਹੋਵੇ ਤੇ ਮੋਟਰ ਵਹੀਕਲ ਐਕਟ ਦੀ ਕੋਈ ਵਾਇਲੇਸ਼ਨ ਨਾ ਕਰ ਰਿਹਾ ਹੋਵੇ, ਮਾਈਨਿੰਗ ਦੀ ਜਿਹੜੀ ਵੀ ਹਦਾਇਤਾਂ ਨੇ ਉਹਦੀ ਉਲੰਘਣਾ ਕਰਕੇ ਨਾ ਕੋਈ ਕਰ ਰਿਹਾ ਹੋਵੇ। ਉਹਦੇ ਤਹਿਤ ਅਸੀਂ ਸਬ ਡਿਵੀਜ਼ਨ ਲੈਵਲ ਦੀ ਕਮੇਟੀਜ਼ ਵੀ ਬਣੀਆਂ ਹੋਈਆਂ ਨੇ, ਜਿਹ 'ਚ ਅਸੀਂ ਨੇ ਇਹ ਸਾਰਾ ਚੈੱਕ ਕਰਨਾ ਹੈਗਾ। ਉਹ ਕਮੇਟੀ ਦੇ ਵਿੱਚੋਂ ਸਾਡੀ ਸਾਰੀ ਟੀਮ ਅੱਜ ਮੌਕੇ ਤੇ ਮੌਜੂਦ ਹੈ। ਇਸ 'ਚ ਡੀਐਸਪੀ ਸਾਹਿਬ, ਬੀਡੀਓ ਸਾਹਿਬ, ਨਾਇਬ ਤਹਿਸੀਲਦਾਰ, ਫੋਰੈਸਟ ਰੇਂਜ ਅਫਸਰ ਸਾਰੇ ਤੇ ਮਾਈਨਿੰਗ ਡਿਪਾਰਟਮੈਂਟ ਦੇ ਜਿਹੜੇ ਹੈਗੇ ਨੇ ਜੇਈ ਸਾਹਿਬ ਆਏ ਨੇ। ਤੇ ਇਹਦੇ 'ਚ ਜਿੰਨੇ ਵੀ ਕੋਈ ਮਿੱਟੀ ਦਾ ਟਿੱਪਰ ਹੈ, ਕੋਈ ਟਰੱਕ ਹੈ, ਉਹ ਅਸੀਂ ਦੇਖ ਰਹੇ ਹਾਂ ਕਿ ਉਹਦੇ ਕੋਲ ਵਿਦ ਵੈਲਿਡ ਡਾਕੂਮੈਂਟਸ ਹੈ ਜਾਂ ਨਹੀਂ। ਅਦਰਵਾਈਜ਼ ਜਿੰਨੇ ਵੀ ਹੈਵੀ ਵਹੀਕਲਸ ਨੇ, whether they are with the documents or not. ਤੇ ਉਹਦੇ ਤਹਿਤ ਅਸੀਂ ਜਿਹੜਾ ਵੀ ਤੁਸੀਂ ਇਹ ਵਹੀਕਲ ਦੇਖ ਰਹੇ ਹੋ, ਅਸੀਂ ਇਹ ਦੇਖਿਆ ਕਿ ਬਜਰੀ ਦਾ ਭਰਿਆ ਜਿਹੜਾ ਇਹ ਸੀਗਾ, ਇਹਦੇ ਕੋਲ ਜਿਹੜਾ ਓਵਰਲੋਡਿੰਗ ਸੀਗੀ ਤੇ ਇਹਦੇ ਪਾਸਿੰਗ ਥਰੂ ਹੇਅਰ ਓਨਲੀ, ਤੇ ਅਸੀਂ ਇਹਨੂੰ ਉਹ ਕਰ ਰਹੇ ਹਾਂ, ਇਹਦਾ ਓਵਰਲੋਡਿੰਗ ਦਾ ਚਲਾਨ ਕੱਟਿਆ। ਤੇ ਸਾਡਾ ਇਹ ਕਹਿਣਾ ਕਿ ਜਦੋਂ ਉਹ ਆਪਣੀ ਇਸ ਤਰ੍ਹਾਂ ਦੇ ਦੋ ਦੋ, ਡੇਢ ਡੇਢ, ਤਿੰਨ ਤਿੰਨ ਲੱਖ ਦੇ ਚਲਾਨ ਕੱਟੇ ਜਾਣਗੇ, that will be a deterrent effect for the other persons also, ਤਾਂ ਕਿ ਕੋਈ ਵੀ ਨਜਾਇਜ਼ ਟਿੱਪਰ ਮਾਈਨਿੰਗ ਜਾਂ ਕੋਈ ਵੀ ਇਹੋ ਜਿਹੀ ਕਾਰਵਾਈ ਨਾ ਹੋਵੇ। ਇਸ ਤੋਂ ਇਲਾਵਾ ਅਸੀਂ ਨੇ ਤਿੰਨ ਵਹੀਕਲਸ ਹੋਰ ਕੀਤੇ ਹੋਏ ਨੇ। ਉਹਦੇ 'ਚ ਇੱਕ ਵਹੀਕਲ ਬਾਉਂਡ ਕੀਤਾ ਹੈ ਕਿ ਜਿਹੜਾ ਵਿਦਆਊਟ ਡਾਕੂਮੈਂਟਸ ਹੈ, ਤੇ there are other two vehicle ਜਿਹੜੇ ਨੋਰਮਸ ਦੀ ਵਾਇਲੇਸ਼ਨ ਕਰ ਰਹੇ ਨੇ, ਉਹਦੇ ਚਲਾਨ ਇਸ਼ੂ ਕੀਤੇ ਜਾ ਰਹੇ ਆ। ਤੇ ਇਹ ਮੁਹਿੰਮ ਇਹ ਜਿਹੀ ਹਰ ਵੀਕਲੀ, ਹਰ ਲਗਾਤਾਰ ਚੱਲਦੀ ਰਹੇਗੀ। ਤੇ ਅਸੀਂ ਪਾਰਟਿਕੂਲਰਲੀ ਪਰਸਨਲ ਤੌਰ ਤੇ ਤਾਂ ਹਾਜ਼ਰ ਹੋਏ ਹਾਂ ਤਾਂ ਕਿ ਸਾਨੂੰ ਜਿਹੜੀ ਫੀਲਡ ਰਿਪੋਰਟ ਅਸੀਂ ਖੁਦ ਖੜੀਏ ਤੇ ਦੇਖੀਏ। ਤੇ ਅਸੀਂ ਮੌਕੇ ਤੇ ਟ੍ਰੈਫਿਕ ਵਾਲਿਆਂ ਨੂੰ ਵੀ ਇਹੀ ਹਦਾਇਤ ਦਿੱਤੀ ਹੈ ਕਿ ਆਪਣੀ ਡਿਊਟੀ ਬੜੀ ਤਨਦੇਹੀ ਨਾਲ ਨਿਭਾਉਣ ਤੇ ਡੇਲੀ ਇਸੇ ਤਰ੍ਹਾਂ ਹੀ ਚੈਕਿੰਗ ਹੋਣੀ ਚਾਹੀਦੀ ਹੈ। ਤੇ ਜਦੋਂ ਅਸੀਂ ਖੁਦ ਫੀਲਡ 'ਚ ਆ ਰਹੇ ਹਾਂ ਤਾਂ ਉਹਦਾ ਤਾਂ ਤੁਸੀਂ ਸਮਝ ਸਕਦੇ ਹੋ ਕਿ ਸੀਰੀਅਸਨੈਸ ਆਫ the matter ਕੀ ਹੈ, ਕਿ ਅਸੀਂ ਇਹ ਚਾਹੁੰਦੇ ਹਾਂ ਕਿ ਆਪਣੇ ਸਮਾਣਾ ਸ਼ਹਿਰ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇਲੀਗਲ ਵਹੀਕਲ ਨਾ ਚੱਲੇ।
ਚੈਕਿੰਗ ਅਭਿਆਨ ਤੁਸੀਂ ਚਲਾ ਰੱਖਿਆ ਹੈ, ਤੁਹਾਡੇ ਵੱਲੋਂ ਕਿੰਨੇ ਕੁ ਅੱਜ ਵਾਹੀਕਲਾਂ ਨੂੰ ਚਲਾਨ ਕੀਤੇ ਆ? ਇਹ ਜਿਹੜੇ ਟਰਾਲੇ ਖੜੇ ਆ, ਇਲੀਗਲ ਹੈ, ਇਹਨਾਂ ਦੇ ਕਾਗਜ਼ ਹੈ?
ਇਹਨਾਂ ਹੀ ਜਿਹੜੇ ਵੀ ਆਪਣੇ ਹੈਵੀ ਵਹੀਕਲਸ ਹੈ, ਉਹਨਾਂ ਦੇ ਸੰਬੰਧ ਵਿੱਚ ਅੱਜ ਸਪੈਸ਼ਲ ਚੈਕਿੰਗ ਬੰਦਾ ਸਿੰਘ ਬਹਾਦਰ ਚੌਂਕ ਵਿਖੇ ਐਸਡੀਐਮ ਸਾਹਿਬ, ਅਸੀਂ ਅਤੇ ਸਿਵਲ ਪ੍ਰਸ਼ਾਸਨ ਦੇ ਹੋਰ ਕਈ ਅਫਸਰ ਤੇ ਐਸਐਚਓ ਸਿਟੀ, ਸਿਵਲ ਪ੍ਰਸ਼ਾਸਨ ਦਾ ਸਟਾਫ ਐਂਡ ਟ੍ਰੈਫਿਕ ਸਟਾਫ ਨਾਲ ਅਸੀਂ ਇੱਥੇ ਅ, ਅੱਜ ਸਪੈਸ਼ਲ ਚੈਕਿੰਗ ਕਰ ਰਹੇ ਹਾਂ। ਇਸ ਵਿੱਚ ਕਈ ਜਿਹੜੇ ਹੈਵੀ ਟਿਪ, ਕੋਈ ਟਿੱਪਰ ਸੀ, ਕੋਈ ਟਰਾਲੇ ਸੀ, ਕੋਈ ਟਰੱਕ ਹੈ, ਜਿਨ੍ਹਾਂ ਦੇ ਵੈਲਿਡ ਡਾਕੂਮੈਂਟੇਸ਼ਨ ਨਹੀਂ ਹੈ, ਉਹਨਾਂ ਦੇ ਖਿਲਾਫ ਜਿਹੜੀ ਮੋਟਰ ਵਹੀਕਲ ਐਕਟ ਦੇ ਤਹਿਤ ਕਾਰਵਾਈ ਕਰ ਰਹੇ ਹਾਂ ਤੇ ਕਈਆਂ ਖਿਲਾਫ ਮਾਈਨਿੰਗ ਐਕਟ ਦੇ ਤਹਿਤ ਵੀ ਅਸੀਂ ਕਾਰਵਾਈ ਕਰ ਰਹੇ ਹਾਂ। ਇਹ ਉਹ ਨੇ ਜਿਨ੍ਹਾਂ ਕੋਲ ਕੋਈ ਵੈਲਿਡ ਡਾਕੂਮੈਂਟੇਸ਼ਨ ਨਹੀਂ ਜਾਂ ਫਿਰ ਓਵਰਲੋਡ ਚੱਲ ਰਿਹਾ ਹੈ ਜਾਂ ਫਿਰ ਕੋਈ ਨਾ ਕੋਈ ਲਾਅ ਦੀ ਉਲੰਘਣਾ ਕਰ ਰਹੇ ਜੀ।
ਜਿਹੜੇ ਟਰਾਲੇ ਖੜੇ ਆ, ਇਹਨਾਂ ਦੇ ਕੋਲ ਡਾਕੂਮੈਂਟ ਪੂਰੇ ਹੈਗੇ ਸੀ?
ਆ ਜਿਹੜੇ ਆ ਖੜੇ ਨੇ ਜੀ, ਇਹਨਾਂ ਦੇ ਅਸੀਂ ਡਾਕੂਮੈਂਟੇਸ਼ਨ ਚੈੱਕ ਕੀਤੀ, ਇਹਨਾਂ ਕੋਲ ਡਾਕੂਮੈਂਟੇਸ਼ਨ ਹੈ ਨਹੀਂ। ਕਈ ਇਹਨਾਂ ਚੋਂ ਬਾਉਂਡ ਕੀਤੇ ਗਏ ਆ, ਕਈਆਂ ਦੇ ਚਲਾਨ ਕੀਤੇ ਗਏ ਆ ਤੇ ਕਈਆਂ ਦੇ ਤਹਿਤ, ਜਿਵੇਂ ਮੈਡਮ ਐਸਡੀਐਮ ਸਾਹਿਬਾਂ ਨੇ ਦੱਸਿਆ ਵੀ ਇਹਨਾਂ ਦੇ ਤਹਿਤ, ਮਾਈਨਿੰਗ ਐਕਟ ਦੇ ਤਹਿਤ ਇਹਨਾਂ ਨੂੰ ਫਾਈਨ ਵੀ, ਹੈਵੀ ਫਾਈਨ ਕੀਤਾ ਗਿਆ ਦੋ ਲੱਖ ਦੇ ਕਰੀਬ ਜੀ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।